ਤੇ ਆਪਾਂ ਪਹਿਲਾਂ ਹੀ ਦੱਸ ਦਿੰਨੇ ਆ, ਆਪਾਂ ਵੇਚਾਂਗੇ ਝੋਟੀ। ਕੋਠੇ ਜਿੱਡੀ ਝੋਟੀ ਹੈ ਇਹ। ਸਿੰਗ ਕੁਆਲਿਟੀ ਤੁਸੀਂ ਦੇਖ ਹੀ ਲਈ, ਠੀਕ ਹੈ। ਪਤਲੀ ਚਮੜੀ ਦੀ ਹੈ। ਮਾਂ ਨੂੰ ਇਹਦੀ ਨੂੰ ਹਟਾਉਣਾ ਪੈਂਦਾ ਦੁੱਧੋਂ। ਮੈਂ ਇੱਕ ਵੀਡੀਓ 'ਚ ਵੀ ਬੋਲਿਆ ਹੋਇਆ, ਮੈਂ ਕਿਹਾ ਕਿਵੇਂ ਹਟਾਈਏ। 4.5 ਮਹੀਨੇ ਰਹਿ ਗਏ ਸੂਣ ਦੇ, ਆਪੇ ਦੁੱਧੋਂ ਛੱਡਣੀ। ਰਿੰਗ ਕੇ ਮਿਲਦੀ ਆ ਖੋਰੂ ਪਾ ਕੇ ਵੀ ਇੱਕ ਟਾਈਮ ਮਿਲਦੀ ਆ, ਪਰ ਵਿਚਾਰੀ ਇਹਨੂੰ ਹੋ ਗਏ 1.5-2 ਮਹੀਨੇ ਇੱਕ ਟਾਈਮ ਪਈ ਨੂੰ, ਤੇ 6 6.5 ਕਿਲੋ ਦੁੱਧ ਦੇਈ ਜਾਂਦੀ ਆ ਹਲੇ ਵੀ ਇੱਕ ਟਾਈਮ। ਆਹ ਗੱਭਣ ਝੋਟੀ, ਬਰਾਬਰ ਸੂਣੀ ਹੈ ਇਹ। ਇਹ ਆਪਾਂ ਵੇਚਾਂਗੇ ਯਾਰ, ਠੀਕ ਹੈ। ਚੰਗਾ ਮੁੱਲ ਮੰਗਾਂਗੇ ਕਿਉਂਕਿ ਚੰਗਾ ਪਸ਼ੂ ਆ ਬਈ। ਕੱਦ ਇਹਦੀ ਮਿਣਤੀ ਵੀ, ਜੁੜੇ ਰਹੋ ਆਪਣੇ ਨਾਲ, ਚੈਨਲ ਸਬਸਕ੍ਰਾਈਬ ਕਰ ਲਓ। ਇਹਦੀ ਮਿਣਤੀ ਕਰਾਂਗੇ ਆਪਾਂ ਮੀਟਰ ਲਾ ਕੇ ਜਿਹੜਾ ਹੁੰਦਾ, ਤੇ ਐਂਚੀ ਟੇਪ ਨਾਲ ਨਾ ਆਪਾਂ ਇਹਦੀ ਕਰਕੇ ਮਿਣਤੀ ਤੁਹਾਨੂੰ ਦਿਖਾਵਾਂਗੇ ਇੱਕ ਦਿਨ। ਬਹੁਤ ਵਧੀਆ ਹਾਈਟ ਆ ਯਾਰ, ਉੱਚੀ ਆ, ਸਿੰਗ ਵੀ ਦੋ ਉਂਗਲਾਂ ਲੰਘਦੀਆਂ ਨੇ, ਵਧੀਆ ਕੁੰਡੇ ਸਿੰਗ ਆ। ਆਹ ਦੇਖੋ ਪੂਰੇ ਸਿੰਗ ਨਾ, ਦੋਨੇ ਇੱਕੋ ਜਿਹੇ ਸਿੰਗ ਆ, ਐ ਨਹੀਂ ਵਧੀਆ। ਨਾਲੇ ਐਡੀ ਕੋਈ ਵੱਡੀ ਉਮਰ ਦੀ ਝੋਟੀ ਨਹੀਂ, ਛੋਟੀ ਆ, ਤੁਹਾਨੂੰ ਦੇਖ ਕੇ ਲੱਗਦਾ ਹੋਊ ਪਤਾ। ਤੇ ਆਹ ਮਾਂ ਇਹਦੀ, ਉਹ ਉਹਦੀ ਦੂਜੀ ਕੱਟੀ ਆ ਜਿਹੜੀ ਤੀਜੀ ਵਾਰੀ ਸੂਣਾ ਇਹਨੇ, ਦੋ ਬੱਚੇ ਇਹਦੇ ਖੜੇ ਆ। ਤੇ ਦੁੱਧ ਵਧੀਆ ਦਿੰਦੀਆਂ ਇਹ, ਐ ਨਹੀਂ ਵੀ ਘੱਟ ਦਿੰਦੀਆਂ, ਚੰਗਾ ਦੁੱਧ ਦਿੰਦੀਆਂ ਇਹ। ਵੀ ਐਤਕੀ ਉਹਨੇ 15 ਲੀਟਰ ਦੁੱਧ ਦੇਣਾ, 14 ਤਾਂ ਉਹ ਦੇਊਗੀ ਦੇਊਗੀ, ਵੀ ਇੰਨਾ ਵਧੀਆ ਖੁੱਲਾ ਦੁੱਧ ਦਿੰਦੀਆਂ ਇਹ। ਤੇ ਇੱਕ ਇਹਨਾਂ ਨੂੰ ਪਾਈਏ ਕਿ ਮੈਂ ਸਰੋਂ ਤਲਾਈ ਹੋਈ ਹੈ ਤੇ ਤੁਹਾਨੂੰ ਦਿਖਾਉਣਾ ਵੀ ਸਰੋਂ ਮੈਂ ਪਾਈ ਬਹੁਤ ਹੈ ਵਿੱਚ, ਰੰਗ ਬਦਲ ਗਿਆ ਇੱਥੇ। ਆ ਦੇਖੋ ਜੀ ਸਰੋਂ, ਸਰੋਂ ਪਾਈ ਤਾਂ ਮੈਂ ਬਹੁਤ ਆ ਵਿੱਚ ਇਹਦੇ, ਕਿਉਂ ਜਦੋਂ ਇਹਨੂੰ ਭਿਉਂਨੇ ਉੱਤੇ ਤੇਲ ਆ ਜਾਂਦਾ। ਆ ਦੇਖੋ ਜੀ ਸਰੋਂ। ਇਹ ਪਾਈ ਜਾਂਦੇ ਆ, ਤੇਲ ਤੂਲ ਨਹੀਂ ਹਲੇ ਦਿੱਤਾ। ਦੱਸਿਓ ਜਰੂਰ ਬਈ ਕਮੈਂਟ ਕਰਕੇ ਵੀ ਆਪਾਂ ਪਾਈਏ ਕੀ ਇਹਨੂੰ। ਇਹਦਾ ਸੂਆ ਵਧੀਆ ਹੋਵੇ, ਵਧੀਆ ਦੁੱਧ ਕਰੇ, ਤਾਕਤ ਪਵੇ, ਕਿਉਂਕਿ ਸੂਣਾ। ਆਪਾਂ ਇੰਨੀ ਸਰੋਂ ਪਾਈ ਆ ਵਿੱਚ ਇਹਦੇ, ਦੇਖ ਲਓ, ਇਹ ਸਰੋਂ ਪਾਈ ਆ ਇਹ ਜਿੰਨੀ ਇਹਦੇ ਵਿੱਚ ਨਾ, ਬਹੁਤ ਸਰੋਂ ਪਾਤੀ ਆਪਾਂ ਇਹਦੇ ਵਿੱਚ, ਤਾਂਹੀਓ ਤੇਲ ਆ ਜਾਂਦਾ ਉੱਪਰ। ਤੋੜ ਲੀਆਂ ਆਪਾਂ ਤੋਰੀਆਂ ਆ, ਬੱਲਾ ਇੱਕ ਹੀ ਆਪਣੀ ਤੇ ਇਹ ਬੱਲੇ ਜਿਉਂਦੀ ਰਹਿ। ਤੇ ਉਧਰ ਆਪਾਂ ਹੁਣ ਮੱਝਾਂ ਮੁੱਝਾਂ ਨਮਾਉਣੀਆਂ। ਤੇ ਵਧੀਆ ਤੋਰੀਆਂ, ਵਧੀਆ ਐ ਪੂਰੀਆਂ ਵਧੀਆ ਤੋਰੀਆਂ। ਉਧਰੋਂ ਮੱਝ ਨੂੰ ਹੋ ਗਿਆ ਇਹ ਵੀ ਹਰਾ ਹਰਾ ਕੀ ਹੈ, ਮੈਨੂੰ ਪਾਓ ਕਹਿੰਦੀ। ਉਹਨੇ ਤਾਂ ਐਂ ਸਮਝਣਾ ਵੀ ਪੱਠੇ ਆ। ਦੇਖੋ ਤੋਰੀ ਪੂਰੀ ਵਧੀਆ ਹੈ।
ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ? ਪਸ਼ੂ ਲੈ ਕੇ ਆਂਦੇ ਸੀ, ਦੋ ਛੁੱਟੀਆਂ ਆ ਗਈਆਂ ਆਪਾਂ ਨੂੰ। ਆਹ ਘਾਹ ਤਾਂ ਮੈਂ ਵੱਢਤਾ ਸੀ, ਇੱਥੇ ਘਾਹ ਹੀ ਘਾਹ ਹੋਇਆ ਪਿਆ ਸੀ, ਇੱਧਰ ਬੱਲ ਸੀ ਛੱਡਤਾ, ਉਧਰ ਘਾਹ ਗੋਡੇ ਗੋਡੇ ਲੱਖ ਲੱਖ ਘਾਹ, ਉਧਰ ਮੈਂ ਛੱਡਤੀਆਂ ਮੱਝਾਂ, ਉਧਰ ਆਪਾਂ ਝੋਟੀਆਂ ਛੱਡਤੀਆਂ ਵੀ ਮਾੜਾ ਮੋਟਾ ਜੇ ਖਾਣਾ ਹੋਇਆ ਠੀਕ ਆ, ਪਰ ਇਹ ਜਾਤ ਕਿੱਥੇ ਖਾਂਦੀ ਹੈ, ਜਿਹਨੂੰ ਦਾਣਾ ਮਿਲਦਾ ਹੋਵੇ, ਘਾਹ ਕਿੱਥੇ ਖਾਂਦੀਆਂ ਉਹ। ਛਟੀਆਂ ਨੂੰ ਮੂੰਹ ਮਾਰੀ ਜਾਂਦੀ ਹੈ ਉਹ, ਤਾਂ ਬਰਕੈਨ ਨੂੰ ਮੂੰਹ ਮਾਰੀ ਜਾਂਦੀ ਹੈ ਦੁੱਧ ਵਾਲੀ। ਉਹ ਕੱਟੀ ਵੀ ਨਹੀਂ ਖਾਂਦੀ, ਕੱਟੀ ਸੁੱਕੀ ਬਰਕੈਨ ਖਾਈ ਜਾਂਦੀ ਹੈ। ਘਾਹ ਐ ਖੜਾ ਭਾ ਗੋਡੇ ਗੋਡੇ ਯਾਰ, ਜਮਾਂ ਹੀ ਨਹੀਂ ਦਾ ਮੂੰਹ ਲਾਉਂਦੀਆਂ ਘਾਹ ਨੂੰ। ਇੰਨੀ ਜਾਨ ਵਾਲਾ ਘਾਹ, ਗੋਡੇ ਗੋਡੇ ਲੱਗ ਲੱਗ ਘਾਹ ਖੜਾ ਹੈ। ਇੱਥੇ ਮੀਂਹ ਨਾਲ ਮਹੀਨਾ ਪਾਣੀ ਖੜਾ ਰਿਹਾ ਟੋਇਆਂ 'ਚ, ਅੱਜ ਕਿੱਲਾ ਕੱਢਦੇ ਆ। ਪਸ਼ੂ ਹੀ ਨਹੀਂ ਬੰਨੇ ਗਏ, ਪਸ਼ੂ ਬੰਨੇ ਜਾਂਦੇ ਸੀ ਇੱਧਰ। ਆਜੋ ਆਜੋ ਆਜੋ।